ਮਾਣਯੋਗ ਸੀਨੀਅਰ ਪੁਲਿਸ ਕਪਤਾਨ Hoshiarpur ਸ਼੍ਰੀ ਸੁਰਿੰਦਰ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਐਸਪੀਡੀ ਸਾਹਿਬ ਸਰਦਾਰ ਸਰਬਜੀਤ ਸਿੰਘ ਜੀ ਬਾਹੀਆ ਅਤੇ ਡੀਐਸਪੀ ਟਾਂਡਾ ਸਰਦਾਰ ਹਰਜੀਤ ਸਿੰਘ ਜੀ ਰੰਧਾਵਾ ਜੀ ਦੀ ਯੋਗ ਅਗਵਾਈ ਹੇਠ ਥਾਣਾ ਟਾਂਡਾ ਦੀ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ, ਜੋ ਕੱਲ ਮਿਤੀ ਸੱਤ ਪੰਜ ਦੋ ਹਜ਼ਾਰ ਚੌਵੀ ਨੂੰ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਸੀ ਨਸ਼ੀਲੇ ਪਦਾਰਥਾਂ ਦੇ ਨਸ਼ੀਲੇ ਟੀਕਿਆਂ ਸਮੇਤ, ਤੇ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਨੇ ਦੌਰਾਨੇ ਪੁੱਛਗਿੱਛ ਦੱਸਿਆ ਕਿ ਜਿਹੜਾ ਹਰਮਨਪ੍ਰੀਤ ਸਿੰਘ ਹਨੀ ਹੈ, ਇਸ ਦੇ ਖਿਲਾਫ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਆ ਲੁੱਟਾਂ ਖੋਹਾਂ ਦੇ ਥਾਣਾ ਟਾਂਡਾ ਦੇ ਵਿੱਚ। ਤੇ ਕੁਝ ਦਿਨ ਪਹਿਲਾਂ ਇਹਨਾਂ ਨੇ ਮਿਤੀ ਤਿੰਨ ਚਾਰ ਦੋ ਹਜ਼ਾਰ ਚੌਵੀ ਨੂੰ ਰਕੇਸ਼ ਕੁਮਾਰ ਬਿੱਟੂ ਐਮਸੀ ਆ ਸੁਨੇਰਾ, ਉਸ ਦੀ ਪਤਨੀ ਮੰਦਰ ਤੋਂ ਮੱਥਾ ਟੇਕ ਕੇ ਵਾਪਸ ਆ ਰਹੀ ਸੀਗੀ ਸਵੇਰ ਛੇ ਵਜੇ, ਉਸ ਦੇ ਦਾਤਰ ਮਾਰ ਕੇ ਸਿਰ ਦੇ ਵਿੱਚ ਤੇ ਇੱਕ ਟੌਪਸ ਕੰਨਾਂ ਦਾ ਤੇ ਇੱਕ ਹੱਥਾਂ ਦੀ ਰਿੰਗ ਦੀ ਖੋਹ ਕੀਤੀ ਸੀ। ਇਸ ਦੇ ਨਾਲ ਇਸ ਦਾ ਦੋਸਤ ਇੱਕ ਸੂਰਜ ਸੀਗਾ, ਜਿਸ ਨੂੰ ਅਸੀਂ ਕੁਝ ਦਿਨ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਸੀ ਵਾਰਦਾਤ ਤੋਂ ਬਾਅਦ, ਤੇ ਇਹ ਡਰਦਾ ਹੋਇਆ ਵੈਸਟ ਬੰਗਾਲ ਭੱਜ ਗਿਆ ਸੀ। ਹੁਣ ਦੁਬਾਰਾ ਇਹ ਕੁਝ ਦਿਨ ਪਹਿਲਾਂ ਹੀ ਵਾਪਸ ਆਇਆ ਹੈਗਾ ਵੈਸਟ ਬੰਗਾਲ ਤੋਂ, ਕਿਉਂਕਿ ਇਹ ਨਸ਼ੇ ਕਰਦਾ ਵਾ, ਉੱਥੇ ਨਸ਼ੇ ਦੀ ਪੂਰਤੀ ਨਹੀਂ ਹੁੰਦੀ ਇਹਦੀ, ਇੱਥੇ ਲੁੱਟਾਂ ਖੋਹਾਂ ਹੀ ਕਰਦਾ। ਤੇ ਆ ਕੇ ਇਸਨੇ ਫਿਰ ਜਿਹੜਾ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਸੀ। ਦੌਰਾਨੇ ਪੁੱਛਗਿੱਛ ਇਸਨੇ ਦੱਸਿਆ ਵੀ ਇਸਨੇ ਹੁਣ ਆ ਕੇ ਮਿਤੀ ਵੀਹ ਚਾਰ ਦੋ ਹਜ਼ਾਰ ਚੌਵੀ ਨੂੰ ਜੋ ਸਾਡੇ ਤਲਵੰਡੀ ਸੱਲਾ ਰੋਡ ਆ, ਉੱਥੇ ਗੁਰਦੁਆਰਾ ਸਾਹਿਬ ਜਾਂਦੀਆਂ ਦੋ ਲੇਡੀਜ਼ ਨਾਲ ਸਵੇਰ ਪੰਜ ਵਜੇ ਦੇ ਕਰੀਬ ਵਾਰਦਾਤ ਕੀਤੀ ਸੀਗੀ ਖੋਹ ਦੀ। ਇੱਕ ਲੇਡੀ ਦੀਆਂ ਕੰਨਾਂ ਦੀਆਂ ਵਾਲੀਆਂ ਲਾਹੀਆਂ ਸੀ ਇਹਨੇ ਤੇ ਦੂਸਰੀ ਲੇਡੀ ਸੀ ਜਿਹੜੀ ਉਸਦੇ ਕੰਨਾਂ ਦਾ ਟੌਪਸ ਤੇ ਹੱਥਾਂ ਦੀ ਇੱਕ ਚਾਂਦੀ ਦੀ ਰਿੰਗ ਤੇ ਇੱਕ ਸੋਨੇ ਦੀ ਰਿੰਗ ਦੀ ਜਿਹੜੀ ਖੋਹ ਕੀਤੀ ਸੀ। ਉਸ ਤੋਂ ਬਾਅਦ ਇਸਨੇ ਜਿਹੜਾ ਵਾ ਮਿਤੀ ਛੱਬੀ ਚਾਰ ਦੋ ਹਜ਼ਾਰ ਚੌਵੀ ਨੂੰ ਇੱਕ ਬਜ਼ੁਰਗ ਅ, ਰਾਮ ਮੰਦਰ ਅਈਆਪੁਰ ਦੇ ਨਜ਼ਦੀਕ ਸਕੂਟਰੀ ਤੇ ਜਾ ਰਿਹਾ ਸੀ ਤੇ ਉਸ ਪਾਸੋਂ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਉਸਦੇ ਡਿੱਗ ਜਾਣ ਕਾਰਨ ਇਹ ਡਰਦੇ ਫਿਰ ਮੌਕੇ ਤੋਂ ਭੱਜ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਜਿਹੜਾ ਅਸੀਂ ਇਸ ਦਾ ਪਿੱਛਾ ਕਰ ਰਹੇ ਸੀ ਤੇ ਅੱਜ ਜਿਹੜਾ ਇਹਨੂੰ ਕਾਬੂ ਕਰਕੇ ਜਿਹੜਾ ਕਾਫੀ ਮੁਕੱਦਮੇ ਸਾਡੇ ਜਿਹੜੇ ਥਾਣਾ ਟਾਂਡੇ ਦੇ ਖੋਹ ਦੇ ਟਰੇਸ ਹੋ ਗਏ, ਤੇ ਦੌਰਾਨੇ ਪੁੱਛਗਿੱਛ ਇਸ ਦਾ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇਗਾ। ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਇਸ ਨੂੰ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਹ ਦੱਸ ਦਈਏ ਵੀ ਥਾਣਾ ਟਾਂਡਾ ਦੇ ਵਿੱਚ ਇਸ ਦੇ ਖਿਲਾਫ ਕੁੱਲ ਅਠਾਰਾਂ ਮੁਕੱਦਮੇ ਜਿਹੜੇ ਆ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਆ ਲੁੱਟਾਂ ਖੋਹਾਂ ਦੇ ਤੇ ਕੁਛ ਨਸ਼ੀਲੇ ਪਦਾਰਥਾਂ ਦੇ ਪਹਿਲਾਂ ਦਰਜ ਆ।